ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਭੇਜਣੇ ਆ, ਉਹ ਬਾਰਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੇ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ। ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ ਦਸ ਤਰੀਕ ਨੂੰ, ਵੀਹ ਨੂੰ ਤੇ ਤੀਹ ਨੂੰ ਤਿੰਨ ਕੱਟ ਆਫ ਡੇਟਾਂ ਦੇ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ। ਇੱਕ ਜਥਾ ਦਸ ਨੂੰ ਦਸ ਦਿਨ ਵਾਸਤੇ, ਵੀਹ ਨੂੰ ਤੇ ਤੀਹ ਨੂੰ। ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ, ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ, ਇੱਥੇ ਸਾਡੇ ਬੰਦੇ ਇਕੱਠੇ ਹੋ ਜਾਇਆ ਕਰਨਗੇ ਵੀ ਇੱਥੇ ਇਕੱਠ ਕਰ ਲਿਆ। ਇੱਥੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ। ਕੱਲ੍ਹ ਨੂੰ ਮਿਸਨਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਅਜਿਹੀ ਘਟਨਾ ਸਾਹਮਣੇ ਆਉਂਦੀ ਆ ਤਾਂ ਪਤਾ ਹੁੰਦਾ ਵੀ ਸਾਡੇ ਬੰਦੇ ਇੰਨੇ ਰੇਲਵੇ ਸਟੇਸ਼ਨ ਤੋਂ ਆਹ ਗੱਡੀਆਂ ਤੇ ਚੜ੍ਹ ਕੇ ਚੱਲ। ਇੱਕ ਤਾਂ ਇਹ ਰੇਲਵੇ ਸਟੇਸ਼ਨ ਹੋਊ, ਇੱਕ ਬਿਆਸ ਹੋਊਗਾ, ਕੁਛ ਉਧਰ ਨੇੜੇ ਲੱਗਦੇ ਇਲਾਕੇ। ਇਹ ਦੋ ਥਾਵਾਂ ਤੋਂ ਸਾਡੇ ਜਥੇ ਦਸ, ਵੀਹ ਤੇ ਤੀਹ ਨੂੰ ਚੜਿਆ ਕਰਨਗੇ। ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਆਏ ਸੀ, ਸਟੇਸ਼ਨ ਮਾਸਟਰ ਨੂੰ ਮਿਲਣਾ। ਕੁਛ ਗੱਡੀਆਂ ਜਿਹੜੀਆਂ ਵਾ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ, ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਵੀ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮਾਧਿਅਮ ਨਾਲ ਗਾਂਹ ਭੇਜ ਦਾਂਗੇ।
ਪਰ ਅੱਗੇ ਟਰੈਕਟਰ ਟਰਾਲੀ ਤੇ ਜਾਂਦੇ ਸੀਗੇ ਕਿਸਾਨ, ਹੁਣ ਟਰੈਕਟਰ ਟਰਾਲੀਆਂ ਥੋੜ੍ਹੀਆਂ ਪੈ ਗਈਆਂ, ਕੀ ਹੋਇਆ ਕੀ ਹੈ?
ਪਹਿਲੋਂ ਪੀਸੀ ਹੋ ਲੈਣ ਦੋ ਭਾਈ, ਫਿਰ ਆਪਾਂ ਗਾਂਹ ਕਰ ਲੈਂਗੇ।
ਜੀ।
ਤੋ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਾਹੀਂ ਜਿਨ੍ਹਾਂ ਨੇ ਜਾਣਾ ਵਾ, ਗੋਲਡਨ ਗੇਟ, ਠੀਕ ਹੈ ਜੀ, ਜੰਡਿਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬੱਸ ਅੱਡਾ, ਇਹ ਤਿੰਨ ਸਥਾਨ ਹੋਣਗੇ, ਉੱਥੋਂ ਸਾਡੇ ਬੰਦੇ ਉਹ ਉੱਧਰ ਹੀ। ਬਾਕੀ ਜਿਹੜੇ ਕੱਥੂ ਨੰਗਲ ਵੱਲੋਂ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜ਼ੇ ਤੇ, ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬੱਸ। ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ, ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲੋਂ ਵੀ ਮਦਦ ਕੀਤੀ ਸੀ, ਨਾ ਲਈਆਂ ਜਾਣ, ਠੀਕ ਹੈ ਜੀ, ਕਿਉਂਕਿ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤੀ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ। ਔਰ ਅਸੀਂ ਇਹ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ ਪੰਜ ਸੱਤ ਬੰਦੇ, ਦਸ ਇੰਨੇ ਕੀ ਚੜ੍ਹਨੇ ਚਾਹੀਦੇ ਆ, ਉਹਨਾਂ ਦਾ ਕਾਰੋਬਾਰ ਵੀ ਚੱਲਦਾ ਰਹੇ, ਸਾਡਾ ਕੰਮ ਵੀ ਚੱਲਦਾ ਰਹੇ। ਤਾਂ ਇਸ ਕਰਕੇ ਇਦੋਂ ਵੀ ਆ ਵੀ ਹਰ ਇੱਕ ਗੱਡੀ, ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜ੍ਹੇ ਜਾਣ ਵੀ ਆਮ ਯਾਤਰੀ ਨੂੰ ਨੁਕਸਾਨ ਕੋਈ ਬਾਹਲਾ ਨਾ ਹੋਵੇ। ਯਾਨੀ ਹਰੇਕ ਗੱਡੀ ਦੇ ਵਿੱਚ ਜੇ ਕੋਈ ਪੰਜਾਹ ਸੌ ਬੰਦਾ ਬਹਿ ਜਾਊਗਾ ਤਾਂ ਇੰਨੀ ਕੁ ਐਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ, ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ। ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ। ਦੂਸਰਾ, ਅੱਜ ਜਿਹੜਾ ਕੇਂਦਰ ਦਾ ਫੈਸਲਾ ਸੀ ਏ ਦਾ ਅਨਾਉਂਸਮੈਂਟ ਹੋਈ ਆ, ਸਾਨੂੰ ਇਹ ਲੱਗਦਾ ਵਾ ਵੀ ਦੇਖੋ, ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਦੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ, ਮਜ਼ਦੂਰ ਲਈ, ਵਪਾਰੀ ਲਈ, ਬੇਰੁਜ਼ਗਾਰ ਲਈ, ਆਮ ਲੋਕਾਂ ਲਈ ਕੀਤਾ, ਤੇ ਉਹਨਾਂ ਨੂੰ ਇਲੈਕਸ਼ਨ ਤੋਂ ਥੋੜ੍ਹੇ ਦਿਨਾਂ ਬਾਅਦ ਕੋਈ ਵੀ ਨਵੀਂ ਚੀਜ਼ ਲਿਆਉਣ ਦੀ ਲੋੜ ਨਹੀਂ ਸੀ ਹੈਗੀ। ਇੱਕ ਤਾਂ ਇਹ ਕਿਸਾਨ ਅੰਦੋਲਨ ਨੂੰ ਡੀਰੇਲ ਕਰਨ ਲਈ ਵੀ ਕਿਸਾਨ ਅੰਦੋਲਨ ਦਾ ਦਬਾਅ ਇੰਨਾ, ਸਮੱਸਿਆ ਨੂੰ ਲੱਗ ਰਹੀ ਵੀ ਅਸੀਂ ਜਿੱਤ ਨਹੀਂ ਪਾ ਰਹੇ। ਦੂਸਰਾ, ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਲੈਕਟ੍ਰੋਨਿਕ ਬਾਉਂਡ ਦਾ ਜਿਹੜਾ ਮੁੱਦਾ ਚੱਲ ਰਿਹਾ ਵਾ ਵੀ ਜਿਹਦੇ 'ਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਕਿਸੇ ਕੰਪਨੀਆਂ ਨੇ, ਕਿਸੇ ਲੋਕਾਂ ਨੇ, ਜਿਹੜੇ ਵੀ ਲੋਕ ਨੇ, ਉਹਨਾਂ ਨੇ ਫੰਡਿੰਗ ਜਿਹੜੀ ਕੀਤੀ ਆ, ਯਾਨੀ ਉਹਨੂੰ ਜਨਤਕ ਕਰਨ ਦਾ ਦਬਾਅ ਫੁੱਲ ਫਲੱਡ ਹੈਗਾ। ਚੱਲ ਇਹ 'ਚ ਕੋਈ ਵੱਡੀ ਗੱਲ ਨਹੀਂ ਵੀ ਜਿਨ੍ਹਾਂ ਨੇ ਫੰਡਿੰਗ ਕੀਤਾ ਉਹਨਾਂ ਦੇ ਨਾਂ ਆ ਜਾਣੇ ਚਾਹੀਦੇ। ਉਹ ਮੁੱਦਾ ਵੀ ਇਸ ਵੇਲੇ ਪੂਰੇ ਜ਼ੋਰ ਨਾਲ ਚੱਲ ਰਿਹਾ।
ਬਹੁਤ ਅੱਛੇ ਵਾਤਾਵਰਨ 'ਚ ਗੱਲ ਹੋਈ ਹੈ। ਬਹੁਤ ਠੰਡੇ ਸੁਭਾਅ ਨਾਲ ਪੰਧੇਰ ਸਾਹਿਬ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕੁਝ ਗੱਡੀਆਂ ਦੀ ਟਾਈਮਿੰਗ ਮੇਰੇ ਕੋਲ ਪੁੱਛੀ, ਜਿਹੜੀ ਇਹ ਰਾਜਪੁਰੇ ਖੜੀਆਂ ਹੁੰਦੀਆਂ, ਤਾਂ ਕਿ ਇਹ ਆਪਣੇ ਕਿਸਾਨਾਂ ਨੂੰ ਦੱਸ ਸਕਣ ਵੀ ਇੱਥੋਂ ਗੱਡੀ ਕਿੰਨੇ ਵਜੇ ਚੱਲਦੀ ਤੇ ਉੱਥੇ ਕਿੰਨੇ ਵਜੇ ਪਹੁੰਚਦੀ ਹੈ। ਤੇ ਇੱਕ ਇਹ ਆਪਣਾ ਹੈਲਪ ਡੈਸਕ ਟਾਈਪ ਜਾਂ ਇੱਕ ਰਿਸੈਪਸ਼ਨ ਕਾਊਂਟਰ ਲਗਾਉਣਾ ਚਾਹੁੰਦੇ ਨੇ ਸਰਕੂਲੇਟਿੰਗ ਏਰੀਆ ਦੇ ਵਿੱਚ। ਉਹਦੇ ਬਾਰੇ ਇਹਨਾਂ ਨੂੰ ਦੱਸਿਆ ਗਿਆ ਵੀ ਡਿਵੀਜ਼ਨਲ ਅਥਾਰਟੀ ਜੇ ਯੈਸ ਕਰਨਗੀਆਂ ਤੇ ਫਿਰ ਉਹ ਲਗਵਾ ਦਿੱਤਾ ਜਾਏਗਾ। ਜਿਵੇਂ ਇੰਸਟਰਕਸ਼ਨਸ ਫਿਰੋਜ਼ਪੁਰ ਆਉਣਗੀਆਂ, ਉੱਦਾਂ ਕੀਤਾ ਜਾਏਗਾ।
ਤੇ ਜੱਥੇ ਰਵਾਨਾ ਕਦੋਂ ਹੋਣਗੇ ਇਹਨਾਂ ਦੇ?
ਦਸ, ਵੀਹ ਤੇ ਤੀਹ ਤਰੀਕ, ਹਰ ਮਹੀਨੇ ਦੀ ਦਸ ਤਰੀਕ, ਵੀਹ ਤਰੀਕ ਤੇ ਤੀਹ ਤਰੀਕ ਨੂੰ ਪੰਜ ਸੌ ਤੋਂ ਹਜ਼ਾਰ ਬੰਦਾ ਇਹ ਦੱਸ ਰਹੇ ਨੇ ਵੀ ਆਏਗਾ।